ਫਲ ਤਿਆਰ ਕਰਨੇ ਚਾਹੀਦੇ ਆ। ਇਹ ਚੀਜ਼ ਵੀ ਵਧੀਆ ਹੈ, ਸਿਹਤ ਲਈ ਵੀ ਠੀਕ ਹੈ ਤੇ ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗੇ, ਬਹੁਤ ਵਧੀਆ। ਜੀ ਘੰਟਿਆਂ ਦਾ ਤਾਂ ਪਤਾ ਨਹੀਂ, ਮਿੰਟੋ ਮਿੰਟ ਬਸ ਵਿਕੀ ਜਾਂਦਾ ਇਹ ਤੇ ਫਲ ਬਹੁਤ ਸ਼ਾਨਦਾਰ ਹੈ। ਮੇਰੀ ਹੋਰ ਵੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਪੈਦਾਵਾਰ ਵਧਾਈ ਜਾਏ ਤੇ ਝੋਨੇ ਤੋਂ ਛੁਟਕਾਰਾ ਪਾਇਆ ਜਾਏ। ਬਹੁਤ ਸ਼ਾਨਦਾਰ ਚੀਜ਼ ਆ ਭਾਜੀ।
ਪੰਜਾਬ ਦੇ ਵਿੱਚ ਅੱਜ ਕੱਲ੍ਹ ਕਿਸਾਨ ਰਵਾਇਤੀ ਫਸਲਾਂ ਜਿਵੇਂ ਕਿ ਝੋਨਾ, ਕਣਕ ਵਰਗੀਆਂ ਫਸਲਾਂ ਨੂੰ ਛੱਡ ਕੇ ਕੁਝ ਵੱਖਰੀਆਂ ਫਸਲਾਂ ਕਰਕੇ ਮੁਨਾਫਾ ਕਰਨ ਦੇ ਵਿੱਚ ਲੱਗੇ ਹੋਏ ਨੇ। ਇੱਕ ਇੱਦਾਂ ਦੇ ਨੌਜਵਾਨ ਕਿਸਾਨ ਦੀ ਸਟੋਰੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਸ਼ਹਿਰ ਧਾਰੀਵਾਲ ਦੇ ਨਜ਼ਦੀਕ ਪਿੰਡ ਸੰਗਰ ਦੇ ਨੌਜਵਾਨ ਕਿਸਾਨ ਨਵਦੀਪ ਸਿੰਘ ਨੇ ਜਾਮਣ ਦੇ ਬੂਟੇ ਕੁਝ ਸਮਾਂ ਪਹਿਲਾਂ ਲਗਾਏ ਸੀ। ਉਹਨਾਂ ਜਾਮਣਾਂ ਦੇ ਬੂਟੇ ਨੂੰ ਹੁਣ ਦੱਸਿਆ ਜਾ ਰਿਹਾ ਕਿ ਛੇ ਕੁਆਂਟਲ ਦੇ ਕਰੀਬ ਝਾੜ ਜਿਹੜਾ ਲੱਗਿਆ, ਜਿਸ ਤੋਂ ਬਾਅਦ ਕੁਝ ਕੁ ਮਿੰਟਾਂ ਦੇ ਵਿੱਚ ਹੀ ਦੱਸਿਆ ਜਾ ਰਿਹਾ ਹੈ ਕਿ ਨਵਦੀਪ ਸਿੰਘ ਕਿਸਾਨ ਉਹ ਜਾਮਣਾਂ ਨੂੰ ਵੇਚ ਕੇ ਆਪ ਹਜ਼ਾਰਾਂ ਰੁਪਏ ਦਾ ਮੁਨਾਫਾ ਕਰ ਰਿਹਾ ਹੈ। ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਚਾਹੀਦਾ ਹੈ ਕਿ ਰਵਾਇਤੀ ਫਸਲਾਂ ਨੂੰ ਛੱਡ ਕੇ ਹੋਰ ਵੱਖਰੀਆਂ ਫਸਲਾਂ ਜਿਹੜੀਆਂ ਕਰਨੀਆਂ ਚਾਹੀਦੀਆਂ, ਜਿਹਦੇ ਨਾਲ ਕਿ ਹਜ਼ਾਰਾਂ ਰੁਪਏ ਦਾ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ ਤੇ ਨਾਲ ਦੀ ਨਾਲ ਪਾਣੀ ਦਾ ਬਚਤ ਵੀ ਹੋਵੇਗੀ। ਤਾਂ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਮੇਰਾ ਨਾਮ ਭਾਜੀ ਨਵਦੀਪ ਸਿੰਘ ਆ, ਪਿੰਡ ਮੇਰਾ ਸੰਗਰ ਭਾਜੀ। ਭਾਜੀ ਆਪਣੇ ਨਾ ਪਹਿਲਾਂ ਤੋਂ ਹੀ ਪੇੜ ਲੱਗੇ ਹੋਏ ਆ ਇਹ ਖੇਤਾਂ 'ਚ ਤੇ ਹੁਣ ਟਾਈਮ ਤੁਹਾਨੂੰ ਪਤਾ ਹੀ ਆ ਵੀ ਚੱਲਣ ਡਿਆ ਵਾ, ਮੌਸਮ ਉਸ ਹਿਸਾਬ ਨਾਲ ਹੋਇਆ ਜਾਮਨੂ ਵਾਲਾ ਤੇ ਫਲ ਤਿਆਰ ਹੋਇਆ ਬਹੁਤ ਪੱਕ ਕੇ, ਕਾਲਾ ਸ਼ਾਹ ਫਲ ਹੈ ਤੇ ਬਹੁਤ ਸਿਹਤ ਲਈ ਵੀ ਬਹੁਤ ਚੰਗਾ ਹੈ। ਭਾਜੀ ਇਹ ਪੰਜ ਛੇ ਕੁਇੰਟਲ ਦੇ ਏਰ ਗੇੜ ਫਲ ਦੇ ਦਿੰਦਾ ਭਾਜੀ। ਭਾਜੀ ਕੋਈ ਪਰੇਸ਼ਾਨੀ ਨਹੀਂ ਹੈਗੀ ਤੇ ਫਲ ਬਹੁਤ ਵਧੀਆ ਮਤਲਬ ਵੀ ਸੇਲ ਹੋ ਰਿਹਾ, ਕੋਈ ਦਿੱਕਤ ਨਹੀਂ ਹੈਗੀ ਇਸ ਚੀਜ਼ ਦੀ। ਭਾਜੀ ਬਜ਼ੁਰਗਾਂ ਦੇ ਦੱਸਣ ਅਨੁਸਾਰ ਦੱਸਦੇ ਵੀ ਜਿੱਦਾਂ ਕੋਈ ਵਾਲ ਵੀ ਕੋਈ ਖਾ ਜਾਂਦਾ ਨਾ, ਕੋਈ ਮੰਨ ਲਓ ਵੀ ਅੰਦਰ ਪੇਟ ਦੇ ਅੰਦਰ ਚੱਲ ਜਾਂਦਾ, ਇਹ ਉਹ ਵੀ ਚੀਜ਼ ਇਹ ਗਾਲ ਦਿੰਦੀ ਹੈ ਫਲ, ਇਸ ਕਰਕੇ ਬਹੁਤ ਵਧੀਆ ਚੀਜ਼ ਹੈ ਇਹ। ਭਾਜੀ ਵੇਖਿਆ ਜਾਵੇ ਸਬਜ਼ੀ ਫਲ ਤਿਆਰ ਕਰਨੇ ਚਾਹੀਦੇ ਆ। ਇਹ ਚੀਜ਼ ਵੀ ਵਧੀਆ ਹੈ, ਸਿਹਤ ਲਈ ਵੀ ਠੀਕ ਹੈ ਤੇ ਇਹਦਾ ਨੁਕਸਾਨ ਵੀ ਕੋਈ ਨਹੀਂ ਹੈਗੇ, ਬਹੁਤ ਵਧੀਆ ਚੀਜ਼ ਹੈ ਇਹ। ਭਾਜੀ ਘੰਟਿਆਂ ਦਾ ਤਾਂ ਪਤਾ ਨਹੀਂ, ਮਿੰਟੋ ਮਿੰਟ ਬਸ ਵਿਕੀ ਜਾਂਦਾ ਇਹ ਤੇ ਫਲ ਬਹੁਤ ਸ਼ਾਨਦਾਰ ਹੈ। ਮੇਰੀ ਹੋਰ ਵੀ ਕਿਸਾਨਾਂ ਨੂੰ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਚੀਜ਼ਾਂ ਪੈਦਾਵਾਰ ਵਧਾਈ ਜਾਏ ਤੇ ਝੋਨੇ ਤੋਂ ਛੁਟਕਾਰਾ ਪਾਇਆ ਜਾਏ। ਬਹੁਤ ਸ਼ਾਨਦਾਰ ਚੀਜ਼ ਆ ਭਾਜੀ ਇਹ।